ਹੋ ਸਕਦਾ ਕਿ ਕੁਝ ਲੋਕਾਂ ਨੇ ਉਹ ਹਥਿਆਰ ਹਲੇ ਵੀ ਆਪਣੇ ਨਾਲ ਲੈ ਕੇ ਤੁਰਦੇ ਫਿਰਦੇ ਹੋਣ, ਹਨਾ। ਉਸ ਵਾਸਤੇ ਇੱਕ cVIGIL mobile application launch ਕੀਤੀ ਹੋਈ ਹੈ। ਇਹ ਲੈਂਡਲਾਈਨ ਨੰਬਰ ਹੈਗਾ ਜਿਹੜਾ ਸਾਡਾ ਜ਼ਿਲ੍ਹਾ ਕੰਟਰੋਲ ਰੂਮ ਬਣਾਇਆ ਹੋਇਆ, ਜਿੱਥੇ ਤੁਸੀਂ ਹਰ ਤਰ੍ਹਾਂ ਦੀ ਸ਼ਿਕਾਇਤ, ਹਰ ਤਰ੍ਹਾਂ ਦੀ ਸੂਚਨਾ, ਹਰ ਤਰ੍ਹਾਂ ਦੀ ਸਹਾਇਤਾ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਦੋਸਤੋ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਵਾਸਤੇ ਬਿਗਲ ਵੱਜ ਚੁੱਕਿਆ, ਆਦਰਸ਼ ਚੋਣ ਜਾਬਤਾ ਲਾਗੂ ਹੋ ਚੁੱਕਿਆ। ਆਦਰਸ਼ ਚੋਣ ਜਾਬਤਾ ਲਾਗੂ ਹੋਣ ਦੇ ਨਾਲ ਹੀ ਇੱਥੇ ਰਾਜ ਜਿਹੜੀਆਂ ਰਾਜਸੀ ਸਰਗਰਮੀਆਂ ਨੇ ਉਹ ਵੀ ਸ਼ੁਰੂ ਹੋ ਗਈਆਂ ਨੇ ਤੇ ਹੁਣ ਲੋਕਾਂ ਵੱਲੋਂ, ਜਿਹੜੇ ਦੇਸ਼ ਦੇ ਸਾਡੇ ਵੋਟਰ ਹੈਗੇ ਨੇ, ਉਹਨਾਂ ਵੱਲੋਂ ਅਕਸਰ ਹੀ ਇਹ ਧਿਆਨ 'ਚ ਲਿਆਂਦਾ ਜਾਂਦਾ ਹੈਗਾ ਕਿ ਫਲਾਣੀ ਜਗ੍ਹਾ ਤੇ ਆਦਰਸ਼ ਚੋਣ ਜਾਬਤਾ ਜਿਹੜਾ ਹੈਗਾ ਉਹਦੀ ਉਲੰਘਣਾ ਹੋ ਰਹੀ ਹੈ ਜੀ। ਕਿਸੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕਿੱਥੇ ਇਹਦੀ ਸ਼ਿਕਾਇਤ ਕਰ ਸਕਦੇ ਹਾਂ, ਕਿੱਥੇ ਅਸੀਂ ਇੱਕ ਮਸਲਾ ਧਿਆਨ 'ਚ ਲਿਆ ਸਕਦੇ ਹਾਂ। ਸੋ ਦੋਸਤੋ, ਇਹ ਜਾਣਕਾਰੀ ਤੁਹਾਡੇ ਵਾਸਤੇ ਹੈ, ਉਹ ਇਹ ਹੈਗੀ ਆ ਕਿ ਮਾਨਯੋਗ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜੀਆਂ ਇਲੈਕਸ਼ਨ ਨਾਲ ਰਿਲੇਟਡ ਕਿਸੇ ਤਰ੍ਹਾਂ ਦੀਆਂ ਵੀ ਕੋਈ ਸ਼ਿਕਾਇਤਾਂ ਹੈਗੀਆਂ ਨੇ ਜਾਂ ਜਿੱਥੇ ਲੱਗਦਾ ਵੀ ਚੋਣ ਜਾਬਤੇ ਦੀ ਉਲੰਘਣਾ ਹੋ ਰਹੀ ਆ, ਉਸ ਵਾਸਤੇ ਇੱਕ cVIGIL mobile application launch ਕੀਤੀ ਹੋਈ ਆ। ਤੁਸੀਂ ਉਹ cVIGIL mobile application ਤੇ ਜਾ ਕੇ ਇਸ ਦੀ ਸ਼ਿਕਾਇਤ ਕਰ ਸਕਦੇ ਹੋ। ਉਹਦੇ ਤੇ ਸੌ ਮਿੰਟ ਦੇ ਵਿੱਚ ਵਿੱਚ ਜਿਹੜੀ ਤੁਹਾਡੀ ਸ਼ਿਕਾਇਤ ਹੁੰਦੀ ਆ ਉਹਦੇ ਤੇ ਨਿਪਟਾਰਾ ਯਕੀਨੀ ਬਣਾਇਆ ਜਾਂਦਾ। ਤੁਸੀਂ ਕਰਨਾ ਕੁਛ ਨਹੀਂ, ਤੁਸੀਂ ਸਿਰਫ ਆਪਣੀ ਮੋਬਾਈਲ ਆਪਣੇ ਮੋਬਾਈਲ ਦੇ ਵਿੱਚ cVIGIL ਕਰਕੇ ਇੱਕ ਮੋਬਾਈਲ ਐਪਲੀਕੇਸ਼ਨ ਹੈਗੀ ਆ, ਉਹਨੂੰ ਡਾਊਨਲੋਡ ਕਰ ਲੈਣਾ ਤੇ ਉਹਦੀ ਵਰਤੋਂ ਕਰਨੀ ਆ। ਸੋ ਦੋਸਤੋ, ਗੱਲ ਇਹ ਹੈਗੀ ਆ ਵੀ ਉੱਥੇ ਆਪਾਂ ਕਿੱਦਾਂ ਦੀਆਂ ਸ਼ਿਕਾਇਤਾਂ ਪਾ ਸਕਦੇ ਆ। ਆਪਾਂ ਆਮ ਤੌਰ ਤੇ ਕੀ ਦੇਖਦੇ ਆ ਕਿ ਸਾਡੇ ਧਿਆਨ 'ਚ ਆਉਂਦਾ ਵੀ ਕੁਝ ਰਾਜਸੀ ਪਾਰਟੀ ਦੇ ਆਗੂ ਨੇ ਜਾਂ ਜਿਹੜੇ ਉਮੀਦਵਾਰ ਨੇ ਉਹ ਵੋਟਰਾਂ ਨੂੰ ਨਸ਼ੇ ਦੀ ਵੰਡ ਕਰ ਰਹੇ ਨੇ ਜਾਂ ਕੋਈ ਮੁਫਤ ਸੌਗਾਤਾਂ ਦੀ ਵੰਡ ਕਰ ਰਹੇ ਨੇ ਜਾਂ ਕੋਈ ਫੇਕ ਨਿਊਜ਼ ਫੈਲਾਈ ਜਾ ਰਹੀ ਆ ਜਾਂ ਪੇਡ ਨਿਊਜ਼ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਕੀ ਦੇਖਦੇ ਹਾਂ ਕਿ ਇਹਨਾਂ ਦਿਨਾਂ ਦੇ ਦੌਰਾਨ ਕੁਝ ਜਿਹੜੇ ਰਾਜਸੀ ਲੋਕ ਹੁੰਦੇ ਨੇ ਉਹ ਤੁਹਾਡੀ ਆਗਿਆ ਤੋਂ ਬਿਨਾਂ ਹੀ ਤੁਹਾਡੇ ਘਰਾਂ ਦੇ ਉੱਤੇ ਪੋਸਟਰ ਜਾਂ ਕੋਈ ਚੋਣ ਸਮੱਗਰੀ ਲਾ ਜਾਂਦੇ ਨੇ, ਜਿਹੜੇ ਕਿ ਬਿਲਕੁਲ ਨਹੀਂ ਲਾਉਣੀ ਚਾਹੀਦੀ। ਇਸ ਤੋਂ ਇਲਾਵਾ ਹੁਣ ਜਦੋਂ ਚੋਣਾਂ ਦਾ ਐਲਾਨ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਵੀ ਆਪਣੇ ਵਿਅਕਤੀਆਂ ਨੂੰ ਲਾਇਸੈਂਸ ਇਸ਼ੂ ਕੀਤੇ ਹੁੰਦੇ ਨੇ ਜਾਂ ਹਥਿਆਰ ਨਾਲ ਰੱਖਣ ਦੇ, ਉਹ ਲਾਇਸੈਂਸ ਵਾਲੇ ਵਿਅਕਤੀਆਂ ਨੂੰ ਕਿਹਾ ਜਾਂਦਾ ਕਿ ਵੀ ਆਪਣੇ ਹਥਿਆਰ ਨੇ ਜਿਹੜੇ ਉਹ ਨੇੜੇ ਦੇ ਪੁਲਿਸ ਸਟੇਸ਼ਨ ਤੇ ਜਾਂ ਜਿਹੜੇ ਆਪਣੇ ਅਸਲਾ ਡੀਲਰ ਹੁੰਦੇ ਨੇ ਉਹਨਾਂ ਨੂੰ ਜਮ੍ਹਾਂ ਕਰਾਉਣੇ ਹੁੰਦੇ ਨੇ। ਹੋ ਸਕਦਾ ਕਿ ਕੁਝ ਲੋਕਾਂ ਨੇ ਉਹ ਹਥਿਆਰ ਹਲੇ ਵੀ ਆਪਣੇ ਨਾਲ ਲੈ ਕੇ ਤੁਰਦੇ ਫਿਰਦੇ ਹੋਣ, ਹਨਾ, ਜਾਂ ਵੋਟਰਾਂ ਨੂੰ ਗਲਤ ਤਰੀਕੇ ਦੇ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹ ਦਿਨਾਂ ਦੇ ਦੌਰਾਨ ਜਦੋਂ ਵੋਟਾਂ ਆਉਂਦੀਆਂ ਨੇ, ਚੋਣ ਚੋਣ ਵਗੈਰਾ ਕੋਈ ਹੁੰਦੀ ਹੈ, ਉਦੋਂ ਕੁਝ ਰਾਜਸੀ ਲੋਕਾਂ ਵੱਲੋਂ ਜਾਂ ਕੁਝ ਜਿਹੜੇ ਮਤਲਬ ਸ਼ਰਾਰਤੀ ਅਨਸਰ ਹੁੰਦੇ ਨੇ ਉਹਨਾਂ ਵੱਲੋਂ ਭੜਕਾਊ ਭਾਸ਼ਣ ਵੀ ਦਿੱਤੇ ਜਾਂਦੇ ਨੇ, ਜਿਹਦੇ ਨਾਲ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਇੱਕ ਦੂਜੇ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਇਆ ਜਾਵੇ ਜਾਂ ਪੋਲੀਟੀਕਲ ਮੋਟਿਵ ਦੇ ਨਾਲ ਕੁਝ ਐਦਾਂ ਦੇ ਬਿਆਨਬਾਜ਼ੀ ਕੀਤੀ ਜਾਂਦੀ ਹੈ ਜਿਹਦੇ ਨਾਲ ਮਾਹੌਲ ਖਰਾਬ ਹੋਣ ਦਾ ਡਰ ਰਹਿੰਦਾ। ਸੋ ਦੋਸਤੋ, ਕਈ ਇਦਾਂ ਦੀਆਂ ਸਾਡੇ ਧਿਆਨ ਦੇ ਵਿੱਚ ਆਉਂਦਾ ਵੀ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਨੇ ਚੋਣਾਂ ਦੇ ਵਿੱਚ, ਉਸ ਨੂੰ ਰਿਪੋਰਟ ਕਰਨਾ ਬਹੁਤ ਜ਼ਰੂਰੀ ਹੁੰਦਾ। ਸੋ ਇਸੇ ਕਰਕੇ ਇੱਕ ਜਿਹੜੀ ਭਾਰਤੀ ਚੋਣ ਕਮਿਸ਼ਨ ਨੇ ਇਹ ਜਿਹੜੀ cVIGIL app ਆ, ਇਹ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਕਾਰਗਰ ਐਪ ਹੈਗੀ ਆ। ਜਦੋਂ ਆਪਾਂ ਇਹਦੇ ਤੇ ਕੰਪਲੇਂਟ ਕਰਦੇ ਹਾਂ ਤਾਂ ਸੌ ਮਿੰਟ ਦੇ ਵਿੱਚ ਵਿੱਚ ਉਹਦਾ ਨਿਪਟਾਰਾ ਵੀ ਕੀਤਾ ਜਾਂਦਾ। ਸੋ ਦੋਸਤੋ, ਤੁਸੀਂ ਕੀ ਕਰਨਾ, ਸਿਰਫ ਇੱਕ ਇਹਦੀ ਫੋਟੋ ਖਿੱਚ ਕੇ ਉਸ ਐਪ ਤੇ ਪਾ ਦੇਣੀ ਆ, ਤੁਹਾਡੀ ਲੋਕੇਸ਼ਨ ਵੀ ਚਲੀ ਜਾਊਗੀ ਵੀ ਕਿੱਥੋਂ ਫੋਟੋ ਖਿੱਚ ਕੇ ਤੁਸੀਂ ਪਾਈ ਆ, ਤੇ ਇਹਦੇ ਨਾਲ ਹੀ ਤੁਹਾਨੂੰ ਮੈਸੇਜ ਵੀ ਆ ਜਾਊਗਾ ਵੀ ਤੁਹਾਡੀ ਜਿਹੜੀ ਸ਼ਿਕਾਇਤ ਆ ਉਹ ਦਰਜ ਹੋ ਗਈ ਆ ਤੇ ਅੱਗੇ ਉੱਪਰ ਅਫਸਰਾਂ ਨੂੰ ਭੇਜ ਦਿੱਤੀ ਗਈ ਆ ਜਿਨ੍ਹਾਂ ਨੇ ਕਾਰਵਾਈ ਕਰਨੀ ਆ। ਸੋ ਇਹਦੇ ਤੇ ਕਾਰਵਾਈ ਤਾਂ ਹੋ ਜਾਂਦੀ ਆ, ਪਰ ਫਿਰ ਵੀ ਤੁਸੀਂ ਅਗਰ ਚਾਹੁੰਦੇ ਹੋ ਵੀ ਕਿਸੇ ਤਰ੍ਹਾਂ ਦੀ ਹੋਰ ਵੀ ਤੁਹਾਨੂੰ ਇਸ ਸੂਚਨਾ ਦੀ ਇਨਫੋਰਮੇਸ਼ਨ ਦੀ ਲੋੜ ਹੈਗੀ ਆ, ਤਾਂ ਤੁਸੀਂ ਨਾ ਇੱਕ ਉੱਨੀ ਸੌ ਪੰਜਾਹ ਨੰਬਰ ਹੈਗਾ, ਭਾਰਤੀ ਚੋਣ ਕਮਿਸ਼ਨ ਵੱਲੋਂ ਇੱਕ ਵੋਟਰ ਹੈਲਪਲਾਈਨ ਹੈਗੀ ਆ ਇਹ ਉੱਨੀ ਸੌ ਪੰਜਾਹ, ਤੁਸੀਂ ਇਸ ਤੇ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਹੈਗੀ ਆ ਉਹ ਵੀ ਲੈ ਸਕਦੇ ਆ। ਕੋਈ ਤੁਹਾਡੇ ਦਿਮਾਗ ਦੇ ਵਿੱਚ ਕੋਈ ਸੂਚਨਾ ਹੈਗੀ ਆ, ਤੁਸੀਂ ਉਹ ਵੀ ਸ਼ੇਅਰ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਹਰੇਕ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਹੈਲਪਲਾਈਨ ਨੰਬਰ ਵੀ ਇਸ਼ੂ ਕੀਤੇ ਗਏ ਨੇ। ਮੈਂ ਅਗਰ ਸਾਡੇ ਮੋਗੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਸਾਡੇ ਜ਼ੀਰੋ ਸੋਲਾਂ ਛੱਤੀ ਪੰਜਾਹ ਚਾਲੀ ਬਾਨਵੇਂ ਇਹ ਲੈਂਡਲਾਈਨ ਨੰਬਰ ਹੈਗਾ, ਜਿਹੜਾ ਸਾਡਾ ਜ਼ਿਲ੍ਹਾ ਕੰਟਰੋਲ ਰੂਮ ਬਣਾਇਆ ਹੋਇਆ, ਜਿੱਥੇ ਤੁਸੀਂ ਹਰ ਤਰ੍ਹਾਂ ਦੀ ਸ਼ਿਕਾਇਤ, ਹਰ ਤਰ੍ਹਾਂ ਦੀ ਸੂਚਨਾ, ਹਰ ਤਰ੍ਹਾਂ ਦੀ ਸਹਾਇਤਾ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਦੋਸਤੋ, ਬੜੇ ਮਹੱਤਵਪੂਰਨ ਐਪ ਹੈਗੀ ਆ cVIGIL app. ਆਓ ਇਹ ਆਪਾਂ ਜਿਹੜੀਆਂ ਇਹ ਚੋਣਾਂ ਹੈਗੀਆਂ ਨੇ ਇਹਨਾਂ ਨੂੰ ਪਾਰਦਰਸ਼ਤਾ ਦੇ ਨਾਲ ਅਤੇ ਨਿਡਰ ਹੋ ਕੇ ਇਹਨਾਂ ਦੇ ਵਿੱਚ ਜਿਹੜੀ ਆ ਭਾਗ ਲੈਣ ਵਾਸਤੇ ਯਕੀਨੀ ਬਣਾਈਏ ਕਿ ਹਰ ਕੋਈ ਵੋਟਰ cVIGIL app ਦਾ ਇਸਤੇਮਾਲ ਕਰੇ ਜਿੱਥੇ ਵੀ ਕੋਈ ਇਲੀਗਲ ਚੋਣ ਗਤੀਵਿਧੀ ਹੋ ਰਹੀ ਹੈ। ਸੋ ਦੋਸਤੋ, ਤੁਸੀਂ ਖੁਦ ਵੀ ਇਸ ਐਪ ਨੂੰ ਡਾਊਨਲੋਡ ਕਰੋ, ਆਪਣੇ ਹੋਰ ਵੀ ਜਿੰਨੇ ਜਾਣਕਾਰ ਨੇ ਉਹਨਾਂ ਨੂੰ ਸਾਰਿਆਂ ਨੂੰ ਪ੍ਰੇਰਿਤ ਕਰੋ ਕਿ ਇਸ ਐਪ ਦੀ ਆਪਾਂ ਵੱਧ ਤੋਂ ਵੱਧ ਵਰਤੋਂ ਕਰੀਏ, ਤਾਂ ਜੋ ਇਹ ਜਿਹੜੀਆਂ ਸਾਡੀਆਂ ਚੋਣਾਂ ਨੇ ਇਹ ਇੱਕ ਤਰ੍ਹਾਂ ਦਾ ਸਾਡੇ ਚੋਣਾਂ ਦਾ ਇੱਕ ਤਿਉਹਾਰ ਹੈਗਾ ਸਾਡੇ ਦੇਸ਼ ਦਾ, ਵੀ ਆਪਾਂ ਇਹਦੇ ਵਿੱਚ ਆਪਣੀ ਮਨਪਸੰਦ ਸਰਕਾਰ ਚੁਣ ਸਕਦੇ ਹਾਂ। ਆਪਣੀ ਪੂਰੀ ਸਾਡੇ ਕੋਲ ਆਜ਼ਾਦੀ ਹੈਗੀ ਆ ਕਿ ਸਾਨੂੰ ਕਿਹੜਾ ਉਮੀਦਵਾਰ ਚਾਹੀਦਾ ਤੇ ਕਿਹੜਾ ਉਮੀਦਵਾਰ ਜਿੱਤ ਕੇ ਲੋਕ ਸਭਾ ਦੇ ਵਿੱਚ ਜਾ ਕੇ ਸਾਡੀ ਨੁਮਾਇੰਦਗੀ ਕਰੇ। ਸੋ cVIGIL app mobile application ਨੂੰ ਡਾਊਨਲੋਡ ਕਰੋ ਤੇ ਇਹਦੀ ਵਰਤੋਂ ਕਰੋ। ਧੰਨਵਾਦ।
ਦੇਖਦੇ ਰਹੋ daily Jagraon news.